ये देखा अच्छा। अच्छा। वो यार वो तो केस है जिससे बंदा कुटे ਦਮਨ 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 ਦੋ ਮਿੰਟ ਦੇ ਰਹਿ ਕਿ ਇਹ ਯੂਥ ਨਸ਼ਾ ਵਿਰੋਧ ਮਾਣਿਓ ਸੀਐਮ ਪੰਜਾਬ ਤੇ ਮਾਣਿਓ ਡੀਜੀਪੀ ਪੰਜਾਬ ਦੀਆਂ ਇਨਸਟਰਕਸ਼ਨਸ ਤੇ ਉਹਦੀ ਲੜੀ ਵਿੱਚ ਅੱਜ ਪਟਿਆਲਾ ਜੇਲ੍ਹ ਨੂੰ ਚੈੱਕ ਕੀਤਾ ਗਿਆ ਤੇ ਨਾਬਾ ਜੇਲ੍ਹ ਨੂੰ ਵੀ ਚੈੱਕ ਕੀਤਾ ਗਿਆ ਸੋ ਹਜੇ ਸਰ ਜਾਰੀ ਹੈ ਆਫੀਸਰਸ ਅੰਦਰ ਨੇ ਸਾਡੀ ਫੋਰਸ ਵੀ ਅੰਦਰ ਹੈ ਬਟ ਕੁਝ ਜਗ੍ਹਾ ਜਿਹੜੀਆਂ ਸੀਗੀਆਂ ਜਿਵੇਂ ਕਿ ਜਿੱਥੇ ਹਾਰਡ ਐਂਡ ਕ੍ਰਿਮੀਨਲ ਰਹਿੰਦੇ ਨੇ ਉਹ ਜਗ੍ਹਾ ਮੈਂ ਆਪ ਜਾ ਕੇ ਚੈੱਕ ਕੀਤੀ ਹੈ ਉੱਥੇ ਜਾ ਕੇ ਸਰਚ ਵੀ ਹੋਈ ਹੈ ਸਾਰਾ ਚੈੱਕ ਕੀਤਾ ਤੇ ਜਿਵੇਂ ਰਿਕਵਰੀਜ਼ ਫਾਈਨਲ ਹੁੰਦੀਆਂ ਸਰਚ ਕੰਪਲੀਟ ਹੁੰਦੀ ਹੈ ਫਿਰ ਤੁਹਾਡੇ ਨਾਲ ਰਿਕਵਰੀਜ਼ ਵਾਲਾ ਤੇ ਐਫ ਆਈ ਆਰ ਵਾਲਾ ਮੈਂ ਸ਼ੇਅਰ ਕਰ ਦੂੰਗਾ ਬਟ ਆ ਮਸਟ ਕੰਪਲੀਮੈਂਟ ਕਿ ਜਿਹੜਾ ਜੇਲ ਦੀ ਅੰਦਰ ਅਸੀਂ ਚੈੱਕ ਕਰਕੇ ਆਏ ਆ ਜਿਹੜਾ এনवायरमेंट ਸੀਗਾ ਜਿਹੜੀ ਚੈਕਿੰਗ ਚ ਸਾਨੂੰ ਜਿਹੜੀ ਕੰਡੀਸ਼ਨ ਮਿਲੀ ਹੈ ਜੇਲ ਦੀ ਸੋ ਬਹੁਤ ਵਧੀਆ ਮੈਂ ਕੰਪਲੀਮੈਂਟ ਕਰੂੰਗਾ ਸੁਪਰਡਿੰਟ ਜੇਲੂ ਦੇ ਕਿ ਬੜੇ ਵਧੀਆ ਉਹਨਾਂ ਨੇ ਤਰੀਕੇ ਨਾਲ ਇਹਨੂੰ ਜੇਲ੍ਹ 'ਚ ਰੱਖਿਆ ਹੈ ਸਾਰੇ ਜਿਹੜੇ ਇੱਥੇ ਜੇਲ੍ਹ 'ਚ ਅੰਡਰ ਟ੍ਰਾਇਲ ਵੀ ਨੇ ਤੇ ਕਨਵਿਕਟ ਵੀ ਨੇ ਕੁਝ ਮਿਲਿਆ ਕੁਝ ਨਹੀਂ ਹਜੇ ਸਹਜ ਚੱਲ ਰਹੀ ਇੱਕ ਵਾਰੀ ਸਹਜ ਕੰਪਲੀਟ ਹੁੰਦੀ ਹੈ ਫਿਰ ਮੈਂ ਤੁਹਾਡੇ ਨਾਲ ਸਾਰਿਆਂ ਨਾਲ ਸ਼ੇਅਰ ਕਰ ਲੂੰਗਾ ਕਿ ਕੀ ਰਿਕਵਰੀ ਹੋਈ ਹੈ ਤੇ ਉਸ ਮੁਤਾਬਕ ਜੇ ਕੋਈ ਰਿਕਵਰੀ ਹੁੰਦੀ ਹੈ ਤੇ ਕਾਨੂੰਨੀ ਕਾਰਵਾਈ ਬਣਦੀ ਹੈ ਤੇ ਉਹ ਕਾਨੂੰਨੀ ਕਾਰਵਾਈ ਵੀ ਕਰਾਂ ਫੋਰਸ ਕਿੰਨੀ ਫੋਰਸ ਡਿਪਲੋਏ ਕੀਤੀ ਹੈ ਫੋਰਸ ਮੋਰ ਥੈਨ 200 ਬੰਦੇ ਆਪਣੇ ਡਿਪਲੋਏਡ ਸੀਗੇ ਤੇ ਨਾਲ ਜੀਓਜ਼ ਵੀ ਸੀ ਸੀਐਚਓਜ਼ ਵੀ ਸੀਗੇ ਸੋ ਸਾਰਾ ਇੱਕ ਪ੍ਰੈਸ ਨੋਟ ਦੇ ਤੌਰ ਤੇ ਮੈਂ ਤੁਹਾਡੇ ਨਾਲ ਸ਼ੇਅਰ ਕਰ ਲਿਆ ਜੀ ਪਟਿਆਲੇ ਚ ਜੀ ਨਾਬਾ ਪਟਿਆਲਾ ਤੇ ਨਾਬਾ ਦੋਨੋਂ ਚੇਲਸ ਚ ਜੋ ਜਿਸ ਤਰ੍ਹਾਂ ਕਿ ਅਕਸਰ ਹੀ ਮੋਬਾਈਲ ਮਿਲੰਦੇ ਸਾਹਮਣੇ ਆਉਂਦਾ ਹੈ ਤੇ ਕੁਝ ਲੱਗਦਾ ਕਿ ਇਸ ਤਰ੍ਹਾਂ ਦੇ ਕੋਈ ਹੁਣ ਲੱਭ ਪਈ ਹੈ ਕਿ ਘਟੋਏ ਜਿਹੜੇ ਮੋਬਾਈਲਸ ਦੀ ਰਿਕਵਰੀ ਹੁੰਦੀ ਹੈ ਉਹਦੇ ਬਾਰੇ ਟਾਈਮ ਟੂ ਟਾਈਮ ਜੇਲ ਡਿਪਾਰਟਮੈਂਟ ਵੱਲੋਂ ਵੀ ਸਾਨੂੰ ਇਨਫੋਰਮ ਕੀਤਾ ਜਾਂਦਾ ਉਹਦੇ ਚ ਅਸੀਂ ਵੀ ਇਨਵੈਸਟੀਗੇਟ ਕਰਦੇ ਹਾਂ ਇਨਵੈਸਟੀਗੇਟ ਕਰਕੇ ਪਿੱਛੇ ਜੀ ਇੱਕ ਜੇਲ ਡਿਪਾਰਟਮੈਂਟ ਦਾ ਬੰਦਾ ਵੀ ਉਹ ਤੇ ਨੋਮੀਨੇਟ ਹੋਇਆ ਸੀ ਕੁਝ ਪੈਸਕੋ ਦੇ ਬੰਦੇ ਜਿਹੜੇ ਐਡਹੌਕ ਤੇ ਰੱਖੇ ਹੋਏ ਸੀ ਉਹਨਾਂ ਦਾ ਵੀ ਰੋਲ ਹੋਇਆ ਸੀ ਸੋ ਉਹ ਸਾਨੂੰ ਜੇਲ ਡਿਪਾਰਟਮੈਂਟ ਵੱਲੋਂ ਪੂਰੀ ਕੋਆਪਰੇਸ਼ਨ ਮਿਲਦੀ ਹੈ ਸੁਪਰਿੰਟੈਂਡ ਇਹਨਾਂ ਨੇ ਬੜੇ ਜਿਵੇਂ ਮੈਂ ਪਹਿਲਾਂ ਕਿਹਾ ਇਟ ਸ਼ੁਡ ਕੰਪਲੀਮੈਂਟ ਕਿ ਬੜੇ ਸਟ੍ਰਿਕਟ ਸਿਕਿਉਰਿਟੀ ਮੀਜਰਜ਼ ਅੰਦਰ ਰੱਖੇ ਹੋਏ ਤਾਂ ਕਿ ਇਹੋ ਜਿਹਾ ਨਾ ਤਾਂ ਕੋਈ ਅੰਦਰ ਇਨਡਿਸਿਪਲਿਨ ਹੋਵੇ ਤੇ ਨਾ ਹੀ ਕੋਈ ਇਲੈਗਲ ਐਕਟੀਵਿਟੀ ਹੋਵੇ। ਜਿਵੇਂ ਕਿਸ ਤਰ੍ਹਾਂ ਅੰਦਰ ਨਸ਼ਾ ਵਗੈਰਾ ਕੋਈ ਮਿਲਦਾ ਹੈ ਤੇ ਪਹਿਲੇ ਪ੍ਰिजन ਐਕਟ ਦੇ ਤਹਾ ਹ ਅੱਤੇ ਅਰਜ ਹੁੰਦਾ ਸੀ ਤੇ ਹੁਣ ਕੋਈ ਸਖਤ ਕਾਰਵਾਈ ਕੀਤੀ ਜਾਂਦੀ ਹੈ ਕਿਉਂਕਿ ਨਸ਼ਾ ਦੇ ਵਿਰੋਧ ਤੇ ਕੈਰੀ ਚਲਾਈ ਜਾ ਰਹੀ ਮੈਂ। ਨਹੀਂ ਇੱਥੇ ਜਿਹੜੀ ਵੀ ਕੋਈ ਇਲੈਗਲ ਸਮਾਨ ਰਿਕਵਰ ਹੁੰਦਾ ਹੈ ਤੇ ਉਹਦੇ ਅੰਡਰ ਜਿਹੜੇ ਸੈਕਸ਼ਨ ਚ ਪਰਚਾ ਬਣਦਾ ਹੈ ਉਹੀ ਸੈਕਸ਼ਨ ਲੱਗਦਾ। ਨਾਲ ਸੋ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਜੇ ਨਸ਼ਾ ਮਿਲੂਗਾ ਤੇ ਸਿਰਫ ਪ੍ਰिजन ਐਕਟ ਲੱਗੇਗਾ ਐਨਟੀਪੀਐਸ ਨਾਲ ਲੱਗਦਾ ਬਟ ਪ੍ਰिजन ਐਕਟ ਇਨ ਐਡੀਸ਼ਨ ਲੱਗਦਾ ਕਿਉਂਕਿ ਉਹ ਪ੍ਰिजन ਦੇ ਅੰਦਰ ਮਿਲਿਆ ਠੀਕ ਹੈ ਜੀ ਪਟਿਆਲਾ ਜੇਲ ਨੂੰ ਚੈੱਕ ਕੀਤਾ ਗਿਆ ਤੇ ਨਾਬਾ ਜੇਲ ਨੂੰ ਵੀ ਚੈੱਕ ਕੀਤਾ ਗਿਆ ਸੋ ਹਜੇ ਸਰ ਜਾਰੀ ਹੈ ਆਫੀਸਰਸ ਅੰਦਰ ਨੇ ਸਾਡੀ ਫੋਰਸ ਵੀ ਅੰਦਰ ਹੈ ਬਟ ਕੁਝ ਜਗ੍ਹਾ ਜਿਹੜੀਆਂ ਸੀਗੀਆਂ ਜਿਵੇਂ ਕਿ ਜਿੱਥੇ ਹਾਰਡ ਐਂਡ ਕ੍ਰਾਈਮਨਲ ਰਹਿੰਦੇ ਨੇ ਉਹ ਜਗ੍ਹਾ ਮੈਂ ਆਪ ਜਾ ਕੇ ਚੈੱਕ ਕੀਤੀਆਂ ਉੱਥੇ ਜਾ ਕੇ ਸਰਚ ਵੀ ਹੋਈ ਹੈ ਸਾਰਾ ਚੈਕ